ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਪਿੰਡ ਰੇਤੇਵਾਲੀ ਭੈਣੀ ਤੇ ਜ਼ਿਲ੍ਹਾ ਫਾਜ਼ਿਲਕਾ। ਆਹ ਪਰਿਵਾਰ ਪਿੱਛੇ ਬੈਠਾ ਹੈ ਮੇਰੇ ਨਾਲ, ਜਿਹੜਾ ਕਿ ਹੜ੍ਹ ਪ੍ਰਭਾਵਿਤ ਹੈ। ਆਹ ਜ਼ਮੀਨ 3 ਕੁ ਕਿੱਲੇ ਸੀ, ਉਹ ਸਾਰੀ ਡੁੱਬ ਕੇ ਖਰਾਬ ਹੋ ਗਈ ਹੈ। ਆਹ ਦੋ ਬੱਚੀਆਂ ਨੇ, ਇੱਕ ਬੱਚੀ ਦੀ ਉਮਰ 17-18 ਸਾਲ ਹੈ ਤੇ ਦੂਜੀ ਦੀ 16 ਕੁ ਸਾਲ ਹੈ। ਤਾਂ ਇਹ ਦੋਨੋਂ ਜਿਹੜੇ ਅਪਾਹਿਜ ਨੇ, ਹੈਂਡੀਕੈਪ ਨੇ। ਇਹ ਬਾਈ ਜੀ ਵੀ ਆਪ ਵੀ ਜਿਹੜੇ ਹੈਂਡੀਕੈਪਡ ਹੈਗੇ ਨੇ ਤੇ ਹਾਲਾਤ ਬਿਲਕੁਲ ਬਹੁਤ ਮਾੜੇ ਨੇ। ਅੱਜ ਆਪਾਂ ਗੱਲ ਕਰੀਏ, ਤਰੀਕ 6 ਨਵੰਬਰ 2025, ਆਪਾਂ ਖੜੇ ਹਾਂ ਪਿੰਡ ਰੇਤੇਵਾਲੀ ਭੈਣੀ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਕੀ ਇਹਨਾਂ ਦੇ ਹਾਲਾਤ ਨੇ, ਕਿਵੇਂ ਇਹਨਾਂ ਘਰ ਦਾ ਗੁਜ਼ਾਰਾ ਚੱਲ ਰਿਹਾ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਰੇਤੇਵਾਲੀ ਭੈਣੀ ਜੀ।
ਹੜ੍ਹ ਆਏ ਸੀ, ਕੋਈ ਜ਼ਮੀਨ ਵੱਜੀ ਤੁਹਾਡੀ?
ਨਹੀਂ ਜੀ।
ਕਿੰਨੀ ਜ਼ਮੀਨ ਡੁੱਬ ਗਈ ਤੁਹਾਡੀ?
ਮੇਰੀ 3, 3.5 ਕਿੱਲੇ ਸੀ।
ਜੀ। ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੱਚੇ ਨੂੰ, ਇੱਕ ਮੁੰਡਾ, ਦੋ ਕੁੜੀਆਂ, ਹੈਂਡੀਕੈਪ।
ਜੀ। ਤੇ ਜਮਾਂਦਰੂ ਤੋਂ ਹੀ ਕਿ ਬਾਅਦ ਚ ਹੋਏ ਆ ਬੱਚੇ?
ਇਹ ਸਰ ਜਮਾਂਦਰੂ ਤੋਂ ਹੀ ਨੇ।
ਠੀਕ ਹੈ। ਕਿੰਨੀ ਉਮਰ ਹੈ ਇਸ ਬੱਚੇ ਦੀ ਤੁਹਾਡੇ ਨਾਲ?
ਇਹਦੀ 18 ਸਾਲ।
ਲੜਕੀ?
ਤੇ ਹਾਂ ਜੀ, ਲੜਕੀ ਹੈ। ਇਹਦੀ 17 ਸਾਲ ਹੈ ਜੀ।
ਇਹ ਵੀ ਲੜਕੇ ਨੇ?
ਹਾਂ ਜੀ, ਲੜਕੀ ਹੈ।
ਹਾਂਜੀ ਬਾਈ ਜੀ, ਤੁਹਾਡੀ ਜਦੋਂ ਹੜ੍ਹ ਹੁਣ ਸੁੱਕ ਗਿਆ, ਫਸਲ ਵਗੈਰਾ ਤੁਸੀਂ ਬੀਜ ਲਈ?
ਨਹੀਂ ਜੀ, 2023 ਵਿੱਚ ਵੀ ਡੁੱਬ ਗਈ, ਹੁਣ ਫਿਰ ਫਸਲ ਮਾਰੀ ਗਈ, ਖਤਮ ਹੋ ਗਈ ਪਾਣੀ ਨਾਲ। ਕਿੱਲਾ ਸਵਾ ਗਹਿਣੇ ਰੱਖੀ ਹੋਈ ਪੈਲੀ ਤੇ 2 ਕਿੱਲੇ ਹੈਗੀ ਹੈ, ਉਹ ਵੀ ਕੋਈ ਨਹੀਂ ਬਚੀ ਤੇ ਹੜ੍ਹ ਨਾਲ ਖਤਮ ਹੋ ਗਈ ਪੈਲੀ। ਬੱਚੇ ਆ ਹੈਗੇ ਨੂੰ, ਮੈਂ ਵੇਖਿਆ ਲੇਖੇ ਨੂੰ ਜੋ ਮੈਂ ਆਪ ਵੀ ਹੈਂਡੀਕੈਪਡ ਹਾਂ। ਤੇ ਸਰ, ਇਹ ਜਿੰਨੀ ਵੀ ਹੈਲਪ ਹੋਵੇ ਕੋਈ ਕਰੋ। ਬੋਰ ਵੀ ਮਿਲ ਗਿਆ ਵੀ ਮੈਂ ਪਾਣੀ ਧਾਣੀ ਕੱਲ੍ਹ ਨੂੰ ਕਿੱਥੋਂ ਲਾਵਾਂ ਦਾ, ਮੈਂ ਫਸਲ ਪਕਾਵਾਂ ਦਾ, ਵੀ ਇਹ ਵੀ ਹੈਲਪ ਕੀਤੀ ਜਾਵੇ।
ਕਿੰਨਾ ਕੁ ਖਰਚਾ ਆ ਜਾਂਦਾ ਨਵੇਂ ਬੋਰ ਤੇ?
ਲੱਖ ਦਾ ਨੇੜੇ ਤੇੜੇ ਆਉਂਦਾ ਜੀ।
ਅੱਛਾ।
ਹਾਂਜੀ।
ਤੇ ਬੱਚਿਆਂ ਦਾ ਫਿਰ ਮੰਨ ਲਓ ਕੋਈ ਟਾਇਲਟ, ਲੈਟਰਿਨ, ਬਾਥਰੂਮ ਕਿਵੇਂ, ਬੜਾ ਔਖਾ ਕੰਮ?
ਬਹੁਤ, ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ।
ਤਾਂ ਬੱਚਿਆਂ ਨੂੰ ਹੁਣ ਇਸ ਟਾਈਮ ਕੀ ਜ਼ਰੂਰਤ ਹੈ, ਕੋਈ ਸਾਈਕਲ ਜਾਂ ਕਿਵੇਂ?
ਸਾਈਕਲ ਜਾਂ ਵੀਲ ਚੇਅਰ ਜਾਂ ਜਿਵੇਂ ਆਪਣੀ ਬੈਟਰੀ ਵਾਲੀ ਹੁੰਦੀ ਹੈ ਜੀ, ਉਹ ਦਿੱਤੀ ਜਾਵੇ।
ਜੀ।
ਬਹੁਤ ਔਖੇ ਨੂੰ ਬੱਚੇ, ਲਿਜਾਣਾ ਲਿਆਣਾ ਬੜਾ ਬਹੁਤ ਜ਼ਿਆਦਾ ਔਖਾ ਹੈ। ਹਾਂਜੀ।
ਜੀ।
ਹੁਣ ਇਹਨਾਂ ਦਾ ਕਿਵੇਂ ਤੁਸੀਂ ਕਰ ਰਹੇ ਹੋ ਪਾਲਣ ਪੋਸ਼ਣ?
ਸਰ, ਬਹੁਤ ਔਖਾ ਹੈ। ਤੇ ਇਹਨਾਂ ਦੇ ਨਾ ਤਾਂ ਵੀ ਕੋਈ ਸਾਈਕਲ ਦੀ ਮਦਦ ਹੈ ਜਾਂ ਕੁਛ ਵੀ ਹੈ। ਮੈਂ ਆਪ ਹੈਂਡੀਕੈਪਡ ਹੈਗਾ ਵੀ ਇੱਕ ਤਾਂ ਨਾ ਤਾਂ ਆੜ੍ਹਤੀ ਦਿੰਦੇ ਪਏ ਜਾਂ ਕੁਛ ਵੀ। ਮੈਂ ਅੱਗੇ ਜਿੰਨਾ ਕੁ ਹੈਗਾ ਸੀ ਮੈਂ ਕਰਦਾ ਰਿਹਾ, ਮੇਰੇ ਕੋਲ ਹੈ ਨਹੀਂ ਹੁਣ ਵੀ ਕੁਛ ਵੀ। ਤੇ ਮੈਂ ਕਿੱਥੋਂ ਗੁਜ਼ਾਰਾ ਬੱਚਿਆਂ ਦਾ ਵੀ, ਆਪ ਦਾ ਵੀ ਕਿੱਥੋਂ ਕਰਾਂਗੇ?
ਕੋਈ ਵਹੀਕਲ ਮੰਗਦੀਆਂ ਨੂੰ ਵੀ ਜਿਵੇਂ ਟਰਾਈ ਸਾਈਕਲ ਹੋ ਗਿਆ ਜਾਂ ਮੋਟਰ ਵਾਲੀ ਹੋ ਗਈ, ਉਹ ਲੈ ਕੇ ਦਿੱਤੀ ਜਾਵੇ ਤੇ ਤਾਂ ਕਰਕੇ ਬੱਚਿਆਂ ਨੂੰ ਬਹੁਤ ਜ਼ਿਆਦਾ ਔਖਾ ਹੈ।
ਅੱਛਾ, ਇਹ ਗੁੱਡੀਆ ਦਾ ਨਾਂ ਕੀ ਤੇ ਕਿੰਨੀ ਉਮਰ ਹੈ ਜੀ?
ਇਹਦੀ ਹੈਗੀ ਹੈ ਜੀ 18 ਸਾਲ ਜੀ।
ਜੀ।
ਪ੍ਰਵਿੰਦਰ ਕੌਰ ਹੈ ਜੀ।
ਜੀ। ਤੇ ਮਾੜਾ ਮੋਟਾ ਕੋਈ ਸਕੂਲ ਜਾਣ ਦੀ ਇੱਛਾ ਰੱਖੀ?
ਨਹੀਂ ਜੀ।
ਅੱਛਾ, ਉਹ
ਉਹ 17 ਸਾਲਾਂ ਦੀ ਜੀ।
ਜੀ।
ਉਹ ਗੁੱਡੀਆ 17 ਸਾਲਾਂ ਦੀ ਜੀ।
ਜੀ।
ਹਾਂਜੀ।
ਅੱਛਾ, ਆਪਣੀ ਕੋਈ ਵੀਡੀਓ ਵੇਖ ਕੇ ਤੁਹਾਡੀ ਕੋਈ ਮਦਦ ਕਰਨਾ ਚਾਹਵੇ ਦਾਨੀ ਵੀਰ, ਤਾਂ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਕੀ?
95306 54184।
ਐਡਰੈਸ?
ਹਾਂਜੀ।
ਐਡਰੈਸ?
ਰੇਤੇ ਵਾਲੀ ਭੈਣੀ, ਰੇਤੇ ਵਾਲੀ ਢਾਣੀ ਤੇ
ਜ਼ਿਲ੍ਹਾ Fazilka.
ਜ਼ਿਲ੍ਹਾ Fazilka.